ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ
ਅੱਜ ਅਸੀਂ ਚੱਲੇ ਆ।
ਸਵਿਮਿੰਗ ਪੂਲ।
ਸਵਿਮਿੰਗ ਪੂਲ। ਮੌਸਮ ਬਹੁਤ ਅੱਛਾ ਹੈ ਤੇ ਅਸੀਂ ਸੋਚਿਆ ਚਲੋ ਵਧੀਆ ਮੌਸਮ ਆ, ਸ਼ਾਮ ਦੇ ਵੇਲੇ ਹੀ ਇੰਜੋਏ ਕਰਦੇ ਆ, ਕਾਫੀ ਅੱਛਾ ਲੱਗਦਾ, ਲਾਈਟਿੰਗ ਵਗੈਰਾ ਹੁੰਦੀ ਆ। ਸੋ ਅਸੀਂ ਚੱਲੇ ਇੱਥੇ ਸਾਡੇ ਗੁੜਗਾਉਂ 'ਚ ਹੀ ਹੈਗਾ ਇੱਕ ਸਵਿਮਿੰਗ ਪੂਲ ਵਾਲਾ ਰੈਸਟੋਰੈਂਟ ਹੀ ਆ। ਤੋ ਚਲੋ ਦੇਖਦੇ ਹਾਂ, ਜੇ ਅਗਰ ਵਧੀਆ ਵੈਦਰ ਰਿਹਾ, ਬਾਰਿਸ਼ ਨਾ ਹੁੰਦੀ ਰਹੀ, ਫਿਰ ਤਾਂ ਅਸੀਂ ਕਰਕੇ ਆਵਾਂਗੇ ਸਵਿਮਿੰਗ ਪੂਲ, ਠੀਕ ਹੈ।
ਤੇ ਗਾਇਸ, ਜੇ ਬਾਰਿਸ਼ ਹੋ ਵੀ ਗਈ ਤਾਂ ਅਸੀਂ ਵੇਟ ਕਰਾਂਗੇ ਬਾਰਿਸ਼ ਦਾ ਰੁਕਣ ਦਾ, ਬਾਅਦ ਚ ਅਸੀਂ ਨਹਾਵਾਂਗੇ, ਕਿਉਂਕਿ ਅਸੀਂ ਸਵਿਮਿੰਗ ਕਰਕੇ ਤਾਂ ਜਾਣਾ ਹੀ ਆ।
ਓ
ਸਵਿਮਿੰਗ ਪੂਲ ਦਾ ਫਿਰ ਫਾਇਦਾ ਕੀ ਆ?
ਹਾਂ, ਪਹਿਲਾਂ ਇਹ ਉੱਠਦੇ ਨਹੀਂ ਆ, ਤੇ ਜੇ ਉੱਠ ਜਾਂਦੇ ਆ ਸਰ ਜੀ ਤੇ ਬਸ ਪੀਸੀ ਦੇ ਅੱਗੇ ਬੈਠੇ ਰਹਿੰਦੇ ਆ। ਜਾਣਾ ਹੋਵੇ ਕਿਤੇ ਤੇ 2-2 ਘੰਟੇ ਸਾਨੂੰ ਕਹਿਣਾ ਜਾਂਦਾ ਬਾਰ-ਬਾਰ ਕਿ ਉੱਠੋ ਉੱਠੋ, ਤਿਆਰ ਹੋਈਏ। ਇਹ ਕੰਮ ਤਾਂ ਹੋ ਜਾਂਦੀ ਆ, ਇਹ ਥੋੜਾ ਜਿਹਾ ਢਿੱਲਾ ਵੀ ਜੋਤ।
ਤੇ ਗਾਇਸ, ਹੁਣ ਅਸੀਂ ਉੱਥੇ ਜਾ ਕੇ ਵਿਖਾਉਂਦੇ ਹਾਂ ਕਿੰਨੇ ਮਜ਼ੇ ਕਰਾਂਗੇ, ਸਵਿਮਿੰਗ ਕਰਾਂਗੇ ਆਪਾਂ।
ਆਜੋ ਤੁਸੀਂ ਵੀ ਕਰੋ ਸਾਡੇ ਨਾਲ ਇੰਜੋਏ, ਕਿਉਂਕਿ because ਇਹਨਾਂ ਦੀ ਹੌਲੀਡੇਜ਼ ਖਤਮ ਹੋਣ ਵਾਲੀਆਂ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਇਹਨਾਂ ਨੂੰ ਕਰਵਾ ਕੇ ਲੈ ਕੇ ਆਉਣ ਲੱਗੇ ਸਵਿਮਿੰਗ।
ਬੰਦ ਕਰ ਦੇ।
ਇੱਥੇ ਐਕਸੀਡੈਂਟ ਹੋਇਆ, ਇਹ ਦੇਖੋ ਕਿੰਨੀ ਮਾੜੀ ਕੰਡੀਸ਼ਨ ਆ। ਮੈਨੂੰ ਨਹੀਂ ਲੱਗਦਾ ਕਿ ਇੱਥੇ ਡਰਾਈਵਰ ਬਚਿਆ ਹੋਊਗਾ। ਦੇਖੋ, ਸੋ ਧਿਆਨ ਨਾਲ ਥੋੜਾ ਜਿਹਾ ਨਾ ਕੇਅਰਫੁਲੀ ਚਲਾਇਆ ਕਰੋ ਚੀਜ਼ ਨੂੰ, ਬਹੁਤ ਬੁਰਾ ਹਾਲ ਹੈ ਉਹਦਾ।
ਸ਼ੀਸ਼ੇ ਤੋੜ ਕੇ ਬਾਹਰ ਆ ਗਿਆ ਹੋਣਾ ਡਰਾਈਵਰ। ਡਰਾਈਵਰ ਸ਼ੀਸ਼ੇ ਤੋੜ ਕੇ ਬਾਹਰ ਆ ਗਿਆ ਹੋਣਾ।
ਹੋ ਸਕਦਾ ਸ਼ਾਇਦ ਬਚ ਗਿਆ, ਪਰ ਜਿਸ ਤਰ੍ਹਾਂ ਦੀ ਕੰਡੀਸ਼ਨ ਆ ਨਾ ਗੱਡੀ ਦੀ, ਤੇ ਮੈਨੂੰ ਨਹੀਂ ਲੱਗਦਾ ਕਿ ਬਚਿਆ ਹੋਊਗਾ। ਅਸੀਂ ਮੋਸਟਲੀ ਆਪਣੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਹਮੇਸ਼ਾ ਜ਼ਿਕਰ ਕਰਦੇ ਆ ਕਿ ਗ੍ਰੀਨਰੀ ਕਿੰਨੀ ਆ, ਤੇ ਬਹੁਤ ਜ਼ਿਆਦਾ ਗ੍ਰੀਨਰੀ ਗੁੜਗਾਉਂ 'ਚ। ਸੋ ਇੱਥੇ ਮੈਨੂੰ ਬਹੁਤ ਘੱਟ ਗਰਮੀ ਲੱਗੀ ਇਸ ਟਾਈਮ ਤੇ ਨਾ, ਗਰਮੀ ਬਹੁਤ ਘੱਟ ਵਾ। ਵੈਸੇ ਇੱਥੇ ਗਰਮੀ ਬਹੁਤ ਹੁੰਦੀ ਆ, ਪਰ ਇਸ ਟਾਈਮ ਤੇ ਬਹੁਤ ਘੱਟ। ਪੰਜਾਬ 'ਚ ਬਹੁਤ ਗਰਮੀ ਆ, ਮਤਲਬ ਅੱਤ ਦੀ। ਅਸੀਂ ਗਏ ਸੀ ਪੰਜਾਬ, ਪਰ ਇੰਨੀ ਜ਼ਿਆਦਾ ਗਰਮੀ ਆ ਨਾ।
ਇਹ ਕਰ ਲੈ ਗਿਆ
ਸੋ ਮੈਂ ਇਹ ਹਮੇਸ਼ਾ ਇਹੋ ਗੱਲ ਕਵਾਂਗੀ ਕਿ ਪੌਦੇ ਪੂਦੇ ਲਾਇਆ ਕਰੋ ਜ਼ਿਆਦਾਤਰ।
ਬਣਾਉਣ ਦੇ।
ਇੱਥੇ ਵੀ ਨਾ ਬਹੁਤ ਵੈਸੇ ਗਊ ਮਾਤਾ ਬਾਰੇ ਬੋਲਦੇ ਤੇ ਲੋਕੀ ਬਹੁਤ ਆ, ਪਰ ਇੱਥੇ ਦੇਖੋ ਬਿਲਕੁਲ ਰੋਡ ਤੇ ਕਿੰਨੀਆਂ ਗਊ ਆ, ਕੋਈ ਵੀ ਵਿਵਸਥਾ ਨਹੀਂ ਹੈ। ਇਹਨਾਂ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਵੀ ਹੋ ਜਾਂਦੇ ਆ। ਸੋ ਇਹ ਚਾਹੀਦਾ ਵਾ ਕਿ ਜਿਹੜੇ ਰੱਖਦੇ ਆ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨਾਂ ਨੂੰ ਕਿ ਗਊਆਂ ਵਾਸਤੇ ਕੁਛ ਨਾ ਕਰਨਾ ਚਾਹੀਦਾ। ਇਹਨਾਂ ਵਿਚਾਰੀਆਂ ਦਾ ਕੀ ਕਸੂਰ ਆ, ਬੇਜ਼ੁਬਾਨ ਆ, ਇਹਨਾਂ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ। ਇਹ ਤਾਂ ਰੋਡ ਤੇ ਹੀ ਰਹਿੰਦੀਆਂ ਬਸ 24 ਘੰਟੇ, ਤੇ ਫਿਰ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੁੰਦਾ, ਖੁਦ ਵੀ ਜ਼ਖਮੀ ਹੋ ਜਾਂਦੀਆਂ, ਗੱਡੀ ਵਾਲਿਆਂ ਦਾ ਵੀ ਬੁਰਾ ਹਾਲ ਹੋ ਜਾਂਦਾ ਇੱਥੇ ਦੇ।
ਗਊਸ਼ਾਲਾ ਚ ਆਏ।
ਤੇ ਗਾਇਸ, ਹੁਣ ਅਸੀਂ ਪੂਲ ਵੇਖ ਕੇ ਆਏ ਸੀ ਤੇ
ਤੇ ਉਹ ਪੂਲ ਦੇ ਵਿੱਚ ਜੰਗਾਲਾ ਲੱਗਾ ਹੋਇਆ ਤੇ ਹਰਾ ਪਾਣੀ ਹੋ ਗਿਆ।
ਸੋ ਇਸ ਕਰਕੇ ਹੁਣ
ਗਾਇਸ, ਅਸੀਂ ਦੋ ਵਾਰੀ ਆਏ ਸੀ, ਦੋ ਵਾਰੀ। ਇੱਕ ਵਾਰੀ ਪੂਲ ਨਹੀਂ ਭਰਿਆ, ਇੱਕ ਵਾਰੀ ਉਹ 'ਚ ਬਹੁਤ ਗੰਦਾ ਆ ਸੀ ਕੁਛ, ਹੁਣ ਜਾਲਾ ਵਾ।
ਨਹੀਂ, ਇੱਕ ਵਾਰੀ ਪੂਲ ਭਰਿਆ ਸੀ, ਪਰ ਉਹ 'ਚ ਪਾਣੀ ਦੇ ਵਿੱਚ ਕੈਮੀਕਲ ਪਾਏ ਸੀ ਤੇ ਉਹ ਸਵੇਰੇ ਸਵੇਰੇ ਹੀ ਪਾਇਆ ਸੀ ਬਸ।
ਹੁਣ।
ਤਾਂ ਅੱਜ ਕੀ ਹੋਇਆ, ਅੱਜ ਇਹਨਾਂ ਨੂੰ ਬਹੁਤ ਹੀ ਡਸਟੀ ਉਹਦੇ ਵਿੱਚ, ਮਤਲਬ ਮੇਰੇ ਖਿਆਲ ਨਾਲ ਹਨੇਰੀ ਨੂਰੀ ਆਈ ਸੀ, ਇਸ ਕਰਕੇ ਜਾਲਾ ਹੀ ਤੇ ਗੰਦ ਗੁੰਦ ਕਾਫੀ ਜਾਣਾ।
ਜਾਲਾ ਸੀ।
ਹੁਣ ਅਸੀਂ ਸੋਚਿਆ ਚਲੋ ਸਮਾਰਟ ਬਾਜ਼ਾਰ ਵਿੱਚ ਚੱਲੀਏ, ਆਪਣਾ ਗਰੋਸਰੀ ਵੀ ਲੈਣੀ ਸੀ ਅਸੀਂ, ਚਲੋ ਇਸੇ ਬਹਾਨੇ ਗਰੋਸਰੀ ਕਰ ਲਾਂਗੇ। ਚਲੋ ਹਾਂਜੀ ਸਰ, ਤੁਸੀਂ ਕੀ ਸੋਚਣ ਦੇ?
ਸੋਚਣਾ ਕਿ ਪਾਣੀ ਬਹੁਤ ਗੰਦਾ ਸੀ ਤੇ ਇਹਨਾਂ ਦਾ ਹਰ ਵਾਰੀ ਦੂਸਰੀ ਵਾਰੀ ਇਹਨਾਂ ਦਾ ਇੱਥੇ ਆ ਕੇ ਵਾਪਸ ਕੈਂਸਲ ਹੋਇਆ।
ਅੱਛਾ, ਹਾਂ।
ਹੁਣ ਅਸੀਂ ਗਰੋਸਰੀ ਲੈਣ ਜਾ ਰਹੇ।
ਗਾਇਸ, ਪਾਪਾ ਨੇ ਸਾਨੂੰ ਕਿਹਾ ਵਾ ਹੁਣ ਅਸੀਂ ਤੁਹਾਨੂੰ ਕੱਲ੍ਹ ਲੈ ਕੇ ਜਾਵਾਂਗੇ water park. ਹੁਣ ਅਸੀਂ Water park ਦਾ ਟੂਰ ਦਿਖਾਵਾਂਗੇ।
ਅੱਛਾ।
ਹੁਣ ਉੱਥੇ ਵੇਖਦੇ ਕੀ ਹੋਊਗਾ, ਤੁਹਾਨੂੰ ਅਸੀਂ ਕੀ ਕਹੀਏ ਹੁਣ। ਚਲੋ ਹੁਣ।
ਅੱਛਾ।
ਹਾਂ ਚਲੋ।
ਵੈਸੇ ਇਹਨਾਂ ਵਿਚਾਰਿਆਂ ਨਾਲ ਬਹੁਤ ਬੁਰੀ ਹੁੰਦੀ ਹਮੇਸ਼ਾ ਹੀ, ਇਹ ਹਮੇਸ਼ਾ ਹੀ ਵਿਚਾਰੇ ਤਿਆਰੀ ਕਰਕੇ ਆਉਂਦੇ ਆ ਘਰ ਵਿੱਚੋਂ, ਪਰ ਇਹਨਾਂ ਦਾ ਕੰਮ ਬਣਦਾ ਨਹੀਂ। ਸੋ ਅਸੀਂ ਚੱਲੇ ਹੁਣ ਸਮਾਰਟ ਬਾਜ਼ਾਰ ਵਿੱਚ। ਚਲੋ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਅਸੀਂ ਕੀ ਕੀ ਲਵਾਂਗੇ। ਆਹ ਚਿਵੜਾ ਲੈਣ ਲੱਗੇ ਨਮਕੀਨ, ਇਹ ਵਧੀਆ ਡਾਈਟ ਵਾਲਾ ਹੀ ਟਾਈਪ ਦਾ ਵਾ। ਸੋ
ਦੇਖੋ ਗਾਇਸ, ਅਜੇ ਆਪਣਾ ਦੂਜਾ ਜ਼ਰੂਰੀ ਸਮਾਨ ਕੋਈ ਨਹੀਂ, ਇਹਨਾਂ ਦੇ ਨਾਲ ਹੀ ਸਮਾਨ ਭਰ ਗਿਆ।
ਅਸੀਂ
ਅਸੀਂ ਇੱਕ ਆਹ ਤੇ ਆਹੀ ਲਈ, ਬਾਕੀ ਸਾਰਾ ਇਹਨਾਂ ਦਾ ਹੀ।
ਸਮੂਦੀ ਲਈਏ।
ਪਹਿਲਾਂ ਹੀ ਸੋਚਿਆ ਸੀ, ਮੰਮੀ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਲੈ ਕੇ ਜਾਇਓ, ਕਿਉਂਕਿ ਕਮ ਸੇ ਕਮ ਜੇ ਸਾਡਾ 5000 ਦਾ ਵੀ ਬਿੱਲ ਬਣਦਾ ਨਾ, ਤੇ 3000 ਦਾ ਇਹਨਾਂ ਦਾ ਸਮਾਨ ਹੁੰਦਾ ਖਾਣ ਪੀਣ ਦਾ, ਘਰ ਦਾ ਸਮਾਨ ਤਾਂ ਸਾਡਾ ਕੋਈ ਖਰਚਾ ਜ਼ਿਆਦਾ ਨਹੀਂ ਹੈ। ਆਹ ਜਿਹੜੀ ਮੈਡਮ ਆ ਨਾ, ਇਹ ਜ਼ਿਆਦਾ ਚੁੱਕਦੀ ਹੈ।
ਲਓ ਗਾਇਸ, ਸਾਡੀ ਗੱਡੀ ਭਰ ਵੀ ਗਈ। ਦੇਖੋ ਗਾਇਸ, ਇੱਥੇ ਕੈਲੀਫੋਰਨੀਆ ਆਲਮੰਡ ਤੇ ਇੱਕ ਦਾ ਰੇਟ ਆ 449, ਦੂਜੇ ਦਾ 465। ਕਿਹੜਾ ਵਧੀਆ?
449 ਵਾਲਾ ਕਿਹੜਾ ਤੇ 465 40।
ਹਾਂ ਤੇ
ਇਹ ਤਾਂ ਕੋਈ ਮੈਨੂੰ ਵਧੀਆ ਨਹੀਂ।
ਹੋਰ ਕੋਈ ਲੈ, ਇਹ ਨਹੀਂ ਵਧੀਆ। ਕਿਹੜੀ ਲਈ? ਇਹ ਵਧੀਆ ਸਭ ਤੋਂ।
ਹਾਂ, ਫ੍ਰੈਗਨੈਂਸ ਰੋਜ਼ ਵਾਲੀ ਹੈ।
ਦੇਖੋ ਬਾਈ, ਬਹੁਤ ਵਧੀਆ। ਇੱਧਰ ਵੀ ਖੁੱਲ ਗਿਆ 89 ਇੰਚ, ਸੈਕਟਰ 89 ਗੁੜਗਾਉਂ।
ਗਾਇਸ, ਆ ਦੇਖੋ, ਸਾਨੂੰ ਪੰਪ ਵੀ ਮਿਲ ਗਿਆ, ਪਰ ਇੱਥੇ ਇੱਕ ਦਿੱਕਤ ਆ। ਆਹ ਦੇਖੋ, ਇਹਨੂੰ ਪੂਰਾ ਬਣਾਉਣਾ ਪੈਣਾ। ਆ ਇੱਥੇ ਲੱਗਾ ਹੋਇਆ।
ਕੀ ਲਿਖਿਆ ਨਹੀਂ ਕੋਈ ਸਕਦੀ।
1400 ਇਹਨੂੰ
ਇੱਥੇ ਅਸੀਂ ਆ ਜਾਈਏ ਬੱਚਿਆਂ ਵਾਲੇ ਟੌਇਸ ਵਾਲੇ ਸੈਕਸ਼ਨ 'ਚ, ਤੇ ਇਹ ਹੋ ਨਹੀਂ ਸਕਦਾ ਕਿ ਅਭਿਜੋਤ ਨਾ ਚੱਕੇ। ਇੱਧਰ ਕਰਦੇ ਕਰਦੇ ਫਿਰ ਵੀ ਇਹਨੇ ਗੱਡੀਆਂ ਚੁੱਕ ਕੇ ਲਈਆਂ ਛੋਟੇ ਵਾਲੇ, ਕੁਛ ਨਾ ਕੁਛ ਤਾਂ ਉਹਨੇ ਲੈ ਕੇ ਜਾਣਾ ਮੈਮਰੀ ਆਪਣੀ।
ਆਏ ਵੀ ਕਲਰ ਆ
ਇਹ ਕਿਹਦੀ ਹੈ?
ਲੈ ਸਕਦਾ ਨਹੀਂ ਲੈ ਸਕਦਾ ਤੇ ਯਾਰ ਸਪੋਰਟਸ
ਇਹ ਗੰਦੀ ਹੋਈ ਨਹੀਂ ਤੇਰੀ। ਨਹੀਂ ਨਹੀਂ, ਇਹ ਗੰਦੀ ਕਰ ਲੈਣੀ ਤੂੰ, ਉੱਥੇ ਮਿੱਟੀ ਘਟਾ ਵਾ।
ਵਿੱਚ ਹੀ ਹੈ।
ਡਾਰਕ ਡਾਰਕ ਕਲਰ ਲੈ ਨਾ।
ਕ੍ਰਿਕਟ ਬਾਲ ਲੈ ਲਾ।
ਬੋਲਣਾ ਯਾਰ, ਥੋੜੀਆਂ ਤੇਰੇ ਕੋਲ ਵੀ ਐਵੇਂ ਚੀਜ਼ਾਂ ਵੇਖ
ਆਇਓ ਫਿਰ ਡਰ
ਕ੍ਰਿਕਟ ਬਾਲ ਤਾਂ ਨਹੀਂ,
ਕਿੰਨੀਆਂ ਤੇਰੇ ਕੋਲ ਘਰੇ ਹੈਂ।
ਮੰਮੀ
ਕ੍ਰਿਕਟ ਬਾਲ।
ਲਓ ਜੀ, ਆਲਮੋਸਟ ਸਾਡੀ ਸ਼ਾਪਿੰਗ ਡਨ ਆ। ਅਜੇ ਬੱਚੇ ਦੇਖਦੇ ਪਏ ਆ ਸਮਾਨ ਤੇ ਸੁਖਵਿੰਦਰ ਹੋਣੀ ਆਪਣੀ ਰੇਹੜੀ ਲੈ ਕੇ ਚੱਲਦੇ ਪਏ ਆ। ਚਲੋ ਦੇਖਦੇ ਕਿੰਨਾ ਬਿੱਲ ਬਣਦਾ ਆਪਣਾ।
ਲਓ ਜੀ, ਫਾਈਨਲੀ ਅਸੀਂ ਸ਼ਾਪਿੰਗ ਕਰ ਲਈ, ਹੁਣ ਅਸੀਂ ਜਾ ਰਹੇ ਹਾਂ। ਦੇਖੋ ਕਿੰਨਾ ਹਨੇਰਾ ਹੋ ਗਿਆ, ਮੀਂਹ ਵੀ ਕਾਫੀ ਪੈ ਗਿਆ ਇੱਥੇ ਤਾਂ। ਲਓ ਜੀ, ਅਸੀਂ ਲੈ ਲਿਆ ਸਮਾਨ, ਫੈਮਿਲੀ ਸਾਡੀ ਨਿਕਲ ਆਈ। ਹਨੇਰਾ ਵੀ ਕਾਫੀ ਹੋ ਗਿਆ, ਬਾਰਿਸ਼ ਵੀ ਬਹੁਤ ਪੈ ਗਈ ਇੱਥੇ।
ਇਹ ਤੇ ਸਮਾਨ ਤਾਂ ਬਾਅਦ ਚ ਲੈਂਦੇ, ਇਹਨਾਂ ਨੂੰ ਪਹਿਲਾਂ ਹੀ ਖੋਲ੍ਹਣ ਦੀ ਪੈ ਜਾਂਦੀ। ਇੱਧਰ ਦੇਖੋ, ਹਲੇ ਦੇਖੋ।
ਇੱਧਰ ਦੇਖੋ ਗਾਇਸ, ਦੇਖੋ ਕਿੰਨੇ ਬਿੱਲ।
ਮਤਲਬ ਘਰ ਤੱਕ ਪਹੁੰਚਣ ਦਾ ਸਬਰ ਨਹੀਂ ਹੈਗਾ ਸਾਡੇ ਕੋਲ। ਨਹੀਂ ਪਾਪਾ ਪੀਣਾ।
ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਇੱਧਰ ਦੇਖੋ, ਝੂਲਾ ਬਣ ਗਿਆ ਨਾਲ ਹੀ।
ਹੁਣ ਅਸੀਂ ਫਾਈਨਲੀ ਆਪਣੇ ਘਰ ਜਾ ਰਹੇ ਹਾਂ ਤੇ ਅੱਗੇ ਹਨੇਰਾ, ਹੁਣ ਅੱਗੇ ਕੋਈ ਵੀਡੀਓ ਦਿਖਾਉਣ ਦਾ ਫਾਇਦਾ ਨਹੀਂ। ਤੇ
ਇੱਧਰ ਦੇਖੋ, ਇੰਜੋਏ, ਜ਼ਿੰਦਗੀ ਦਾ ਇੰਜੋਏ ਤਾਂ ਸਿੱਖਣਾ ਹੋ ਤਾਂ ਬੱਚਿਆਂ ਤੋਂ ਸਿੱਖੋ। ਕਦੇ ਵੀ ਨੋਟ ਕਰਿਓ, ਸ਼ਾਪਿੰਗ ਮਾਲ ਵਿੱਚ ਕਦੀ ਵਾਚ ਨਹੀਂ ਲੱਗੀ ਹੁੰਦੀ ਕਿਉਂਕਿ ਟਾਈਮ ਜੀ ਬਹਿ ਗਏ ਗੱਡੀ ਵਿੱਚ। ਹੁਣ ਅਸੀਂ ਇਹਨਾਂ ਬਿਠਾ ਕੇ ਸਮਾਨ ਰੱਖਾਂਗੇ। ਕਦੇ ਵੀ ਨੋਟ ਕਰਿਓ, ਵਾਚ ਨਹੀਂ ਲੱਗੀ ਹੁੰਦੀ ਸ਼ਾਪਿੰਗ ਮਾਲ ਵਿੱਚ, ਕਿਉਂਕਿ ਇਨਸਾਨ ਨੂੰ ਪਤਾ ਨਹੀਂ ਲੱਗਦਾ ਸ਼ਾਪਿੰਗ ਕਰਦੇ ਕਰਦੇ ਕਿ ਕਿੰਨਾ ਟਾਈਮ ਹੋ ਗਿਆ ਵਾ। ਤੋ ਇਹਨਾਂ ਦੀ ਪਾਲਿਸੀ ਹੈ, ਇਹਨੂੰ ਬਿਜ਼ਨਸ ਕਹਿੰਦੇ ਆ ਕਿ ਪਤਾ ਨਾ ਲੱਗੇ, ਵੱਧ ਤੋਂ ਵੱਧ ਚੀਜ਼ਾਂ ਲੈਣ ਬੱਚੇ, ਹਨਾ। ਜਿੱਦਾਂ ਹੁਣ ਸਾਡੇ ਨਾਲ ਬੱਚੇ ਆਉਂਦੇ ਆ ਤੇ ਸਟਾਰਟਿੰਗ ਜਦੋਂ ਵੀ ਕਿਤੇ ਇੱਕ ਦੇਖਣਾ ਬਿਲਿੰਗ ਕਰਦੇ ਹੋ ਨਾ, ਤੇ ਨੇੜੇ ਨੇੜੇ ਬਿਲਕੁਲ ਚਾਕਲੇਟ ਵਗੈਰਾ ਪਈਆਂ ਹੁੰਦੀਆਂ ਵਾ ਆਪਣੇ ਕੋਕੋ, ਹਨਾ।
ਸਹੀ ਗੱਲ।
ਦੀ ਨੋਟ ਕੀਤਾ? ਇਹ ਮੈਂ ਨੋਟ ਕਾਫੀ ਟਾਈਮ ਤੋਂ ਕੀਤਾ, ਪਰ ਮੈਂ ਤਾਂ ਕਦੀ ਬੋਲਿਆ ਨਹੀਂ, ਵਿਚਾਰ ਨਹੀਂ ਕੀਤਾ। ਤੇ ਇਹਨਾਂ ਨੇ ਨਾ ਹਮੇਸ਼ਾ ਚਾਕਲੇਟ, ਜਿੱਦਾਂ ਬੱਚਿਆਂ ਦੇ ਖਾਣ ਵਾਲੀ ਟੌਇਸ ਹਮੇਸ਼ਾ ਰੱਖੇ ਹੁੰਦੇ ਆ ਕਿ ਵੱਧ ਤੋਂ ਵੱਧ ਬਿੱਲ ਬਣੇ ਇਹਨਾਂ ਦਾ, ਰਾਈਟ?
ਬਿਲਕੁਲ।
ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗਦੀ ਆ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਗਾਈਜ਼, ਅਸੀਂ ਆਏ ਤਾਂ ਜਿਹੜੇ ਕੰਮ ਸੀ ਉਹ ਨਹੀਂ ਹੋਏ ਤੇ ਹੁਣ ਤੁਹਾਨੂੰ ਸ਼ਾਪਿੰਗ ਅਸੀਂ ਦਿਖਾਤੀ ਹੈ ਗੁੜਗਾਉਂ ਦੀ।
ਵੈਸੇ ਅਸੀਂ ਸੌਦਾ ਪੱਤਾ ਲੈਣਾ ਸੀ, ਗਰੋਸਰੀ ਕਰਨੀ ਸੀ। ਹਾਂ,
ਤੇ ਸਾਡੇ ਚੈਨਲ ਨੂੰ ਜਰੂਰ ਫੋਲੋ ਕਰੋ, ਲਾਈਕ ਕਰੋ।
ਔਰ ਸਬਸਕ੍ਰਾਈਬ ਕਰੋ। Thank you so much.
ਤੇ ਗਾਇਸ, ਹੁਣ ਅਸੀਂ ਖਾਣ ਜਾਵਾਂਗੇ ਕੁਝ ਖਾਣਾ। ਬਾਏ।